ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ ਛੇਵੇਂ ਪਾਤਸ਼ਾਹ ਜੀ ਦੇ ਜੋੜਾ ਸਾਹਿਬ ਜੀ ਦੇ, ਜੋ ਕਿ ਪਿੰਡ ਸੁਧਾਰ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਸਥਿਤ ਹੈ। ਸੋ ਤੁਹਾਨੂੰ ਇਹਦੇ ਇਤਿਹਾਸ ਬਾਰੇ ਵੀ ਦੱਸਾਂਗੇ। ਸੋ ਆਓ ਪਹਿਲਾਂ ਤੁਹਾਨੂੰ ਦਿਖਾ ਦਈਏ ਕਿ ਇਹ ਜੋੜਾ ਸਾਹਿਬ ਕਿੱਥੇ ਸਥਿਤ ਹੈ। ਉਹ ਗਲੀ, ਉਹ ਘਰ ਜਿਨ੍ਹਾਂ ਨੂੰ ਛੇਵੇਂ ਪਾਤਸ਼ਾਹ ਨੇ ਜੋੜਾ ਸਾਹਿਬ ਦਿੱਤਾ ਸੀਗਾ ਤੇ ਉਹਨਾਂ ਦੀ ਅੰਸ਼ ਬੰਸ਼ ਇਹਦੀ ਸੇਵਾ ਸੰਭਾਲ ਕਰ ਰਹੀ ਹੈ। ਸੋ ਸੰਗਤ ਬਹੁਤ ਦੂਰ ਦੂਰ ਤੋਂ ਆ ਕੇ ਇੱਥੇ ਜੋੜਾ ਸਾਹਿਬ ਦੇ ਦਰਸ਼ਨ ਕਰਦੀ ਹੈ। ਸੋ ਤੁਹਾਨੂੰ ਵਿਖਾਉਂਦੇ ਹਾਂ, ਦੇਖੋ ਤੁਸੀਂ ਪਹਿਲਾਂ ਤਾਂ ਇਹ ਇਤਿਹਾਸ, ਜੋ ਇਹ ਸਥਾਨ ਬਣਿਆ ਹੈ, ਉਹਨਾਂ ਨੇ ਆਪਣੇ ਘਰ ਦੇ ਵਿੱਚ ਹੀ ਇਹ ਸਥਾਨ ਬਣਾਇਆ ਹੋਇਆ ਹੈ ਜੋੜਾ ਸਾਹਿਬ। ਸੋ ਅੱਜ ਇਸੇ ਨਾਂ ਤੇ ਇੱਕ ਵੱਡਾ ਗੁਰਦੁਆਰਾ ਸਾਹਿਬ ਪਿੰਡ ਸੁਧਾਰ ਦੇ ਵਿੱਚ ਬਣਿਆ ਹੋਇਆ ਹੈ। ਸੋ ਉਹਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਅੱਜ ਉੱਥੇ ਸਮਾਗਮ ਚੱਲ ਰਿਹਾ, ਸਾਲਾਨਾ ਸਮਾਗਮ। ਸੋ ਇਹਦੇ ਇਤਿਹਾਸ ਬਾਰੇ ਵੀ ਤੁਹਾਨੂੰ ਦੱਸਦੇ ਹਾਂ। ਆਓ ਪਹਿਲਾਂ ਤੁਹਾਨੂੰ ਦਰਸ਼ਨ ਕਰਾਈਏ ਜੋੜਾ ਸਾਹਿਬ ਦੇ। ਆਓ ਅੰਦਰ ਚੱਲਦੇ ਹਾਂ, ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜੋੜਾ ਸਾਹਿਬ ਜੀ ਦੇ। ਖਾਲਸਾ। ਆਓ ਆਪਾਂ ਵੀਡੀਓ ਦੇ ਦਰਸ਼ਨ ਕਰਦੇ ਹਾਂ ਤੁਹਾਨੂੰ ਛੇਵੇਂ ਪਾਤਸ਼ਾਹ ਜੋੜਾ ਸਾਹਿਬ ਦੇ। ਉਹ ਤੁਸੀਂ ਵੇਖ ਰਹੇ ਹੋ, ਕਾਫੀ ਬਿਰਧ ਹੋਇਆ ਹੋਇਆ ਜੋੜਾ ਸਾਹਿਬ ਛੇਵੇਂ ਪਾਤਸ਼ਾਹ ਦਾ। ਸੋ ਕਾਫੀ ਸੰਗਤ ਆ ਕੇ ਇੱਥੇ ਬਾਣੀ ਪੜ੍ਹਦੀ ਹੈ, ਸੇਵਾ ਕਰਦੀ ਹੈ ਲਗਾਤਾਰ। ਕੁਝ ਸਮਾਂ ਪਹਿਲਾਂ ਲੋਕ ਇੱਥੋਂ ਜੋੜਾ ਸਾਹਿਬ ਆਪਣੇ ਘਰਾਂ 'ਚ ਲਿਜਾ ਕੇ ਸੁਖਮਨੀ ਸਾਹਿਬ ਦਾ ਪਾਠ ਕਰਾ ਕੇ ਅਰਦਾਸ ਕਰਾਉਂਦੇ ਸੀ, ਪਰ ਹੁਣ ਜ਼ਿਆਦਾ ਬਿਰਧ ਹੋਣ ਕਰਕੇ ਸਾਰੇ ਇੱਥੇ ਹੀ ਆ ਕੇ ਅਰਦਾਸ ਕਰਾਉਂਦੇ ਆ ਤੇ ਆਪਣਾ ਪਾਠ ਕਰਦੇ। ਆਪਾਂ ਹੁਣ ਦਰਸ਼ਨ ਕੀਤੇ ਆ ਛੇਵੇਂ ਪਾਤਸ਼ਾਹ ਦੇ ਜੋੜਾ ਜੀ ਸਾਹਿਬ ਦੇ, ਆ ਇਤਿਹਾਸ ਵੀ ਲਿਖਿਆ, ਇਹਦੇ ਬਾਰੇ ਵੀ ਤੁਹਾਨੂੰ ਆਪਾਂ ਦੱਸਦੇ ਹਾਂ। ਤੇ ਤੁਹਾਨੂੰ ਇੱਕ ਲੋਕੇਸ਼ਨ ਇਹਦੀ ਦੱਸਦੇ ਹਾਂ, ਜਦੋਂ ਵੀ ਸੰਗਤ ਨੇ ਆਉਣਾ ਵਾ ਨਾ, ਤੇ ਕਿੱਧਰੋਂ ਦੀ ਆਉਣਾ ਤੇ ਕਿੱਥੇ ਜਾਣਾ, ਇਹਦੀ ਵੀ ਲੋਕੇਸ਼ਨ ਤੁਹਾਨੂੰ ਦੱਸਾਂਗੇ। ਤੇ ਮੈਂ ਤੁਹਾਨੂੰ ਇੱਕ ਨੌਲੇਜ ਲਈ ਦੱਸਾਂ ਗੱਲ ਕਿ ਜਿਨ੍ਹਾਂ ਨੂੰ ਛੇਵੇਂ ਪਾਤਸ਼ਾਹ ਨੇ ਜੋੜਾ ਸਾਹਿਬ ਆਪਣਾ ਦਿੱਤਾ ਸੀ ਤੇ ਆਹ ਉਹਨਾਂ ਦੇ ਘਰ ਆ, ਉਹਨਾਂ ਦੀ ਅੰਸ਼ ਬੰਸ਼ ਦੇ। ਸੋ ਉਹੀ ਸਾਰੇ ਇਹ ਸੇਵਾ ਸੰਭਾਲ ਕਰਦੇ। ਲਗਾਤਾਰ ਚਾਰ ਘਰ ਆ ਨਾ ਜਿਹੜੇ ਇਕੱਠੇ, ਇਹ ਇਹਨਾਂ ਦੇ ਹੀ ਆ। ਇਹ ਆਪਣੀ ਜ਼ਿੰਮੇਵਾਰੀ ਤੇ ਹੀ ਸਾਰੀ ਸੇਵਾ ਸੰਭਾਲ ਕਰਦੇ ਇੱਥੇ ਦੀ। ਤੇ ਜੋ ਜਿਹਨੇ ਵੀ ਆਉਣਾ ਉਹਨਾਂ ਲਈ ਟਾਈਮ ਦਾ ਵੀ ਮੈਂ ਦੱਸ ਦਿੰਦਾ ਤੁਹਾਨੂੰ। ਇੱਥੇ ਇਹਦਾ ਟਾਈਮ ਲਿਖਿਆ ਵਾ, ਸਵੇਰੇ ਜਦੋਂ ਖੁੱਲ੍ਹਣ ਦਾ ਸਮਾਂ ਵਾ ਗਰਮੀਆਂ ਦੇ ਵਿੱਚ ਹੈਗਾ 3:30 ਵਜੇ ਤੋਂ ਲੈ ਕੇ ਸਵੇਰ ਦੇ 10:30 ਵਜੇ ਤੱਕ। 10:30 ਵਜੇ ਤੱਕ ਤਾਂ ਵਾ ਕਿ ਫਿਰ ਉਸ ਤੋਂ ਬਾਅਦ ਫਿਰ ਗ੍ਰੰਥੀ ਸਿੰਘ ਆਪਣੇ ਘਰ ਚੱਲ ਜਾਂਦੇ ਆ ਤੇ ਫਿਰ ਸ਼ਾਮ ਨੂੰ 4 ਵਜੇ ਤੋਂ ਲੈ ਕੇ 8 ਵਜੇ ਤੱਕ ਦੁਬਾਰੇ। ਤੇ ਜੋ ਸਿਆਲਾਂ ਦੇ ਵਿੱਚ ਟਾਈਮ ਆ, ਉਹ ਹੈਗਾ ਵਾ 3:45 ਤੋਂ ਲੈ ਕੇ 11 ਵਜੇ ਤੱਕ ਸਵੇਰੇ ਤੇ ਸ਼ਾਮ ਨੂੰ 3:45 ਤੋਂ ਲੈ ਕੇ 7:30 ਵਜੇ ਤੱਕ। ਸੋ ਇੱਕ ਗੱਲ ਹੋਰ ਤੁਹਾਨੂੰ ਦੱਸੀਏ ਕਿ ਇੱਥੇ ਸਿਰਫ ਬਾਹਰੋਂ ਜਿਹੜੀ ਆਉਣ ਵਾਲੀ ਸੰਗਤ ਆ ਨਾ, ਉਹ ਸਿਰਫ ਪਰਿਵਾਰ ਵਾਲਿਆਂ ਤੋਂ ਹੀ ਲੈ ਕੇ, ਆਪਣਾ ਚਾਬੀ ਵਗੈਰਾ ਲੈ ਕੇ, ਨਾਲ ਪਰਿਵਾਰ ਵਾਲੇ ਹੋਣਗੇ ਤਾਂ ਦਰਸ਼ਨ ਕਰ ਸਕਦੇ ਆ। ਤੇ ਸੋ ਮੈਂ ਆਉਣ ਵਾਲੀ ਸੰਗਤ ਨੂੰ ਲੋਕੇਸ਼ਨ ਵੀ ਦੱਸ ਦਿੰਦਾ ਮੈਂ ਕਿ ਨਾਲ ਨਾਲ ਇਤਿਹਾਸ ਦੱਸਦਾ ਕਿ ਜਦੋਂ ਛੇਵੇਂ ਪਾਤਸ਼ਾਹ ਜੀ ਇੱਧਰੋਂ ਮੁੱਦਕੀ ਤੋਂ ਸਿੱਧਵਾਂ ਵੱਲ ਦੀ ਆਉਂਦੇ ਹੋਏ ਇੱਥੇ ਆਏ ਸੀ ਨਾ, ਉਦੋਂ ਛੇਵੇਂ ਪਾਤਸ਼ਾਹ ਜੀ ਇੱਥੇ ਰਹੇ ਆ ਤੇ ਸੰਗਤ ਨੇ ਬੜੀ ਸੇਵਾ ਕਰੀ ਉਹਨਾਂ ਦੀ। ਸੋ ਇੱਕ ਦਿਨ ਜਦੋਂ ਛੇਵੇਂ ਪਾਤਸ਼ਾਹ ਆਪਣੇ ਨਾਲ ਸਿੰਘਾਂ ਦੇ ਜਦੋਂ ਸ਼ਿਕਾਰ ਖੇਡਣ ਲਈ ਗਏ ਤੇ ਉਦੋਂ ਇਹ ਪਿੰਡ ਦੇ ਜਿਹੜੇ ਵਾਸੀ ਸੀ ਭਾਈ ਜਵੰਦਾ ਜੀ, ਜਿਨ੍ਹਾਂ ਨੂੰ ਭਾਈ ਪ੍ਰੇਮਾ ਜੀ ਵੀ ਕਹਿੰਦੇ ਆ ਪਿਆਰ ਨਾਲ, ਸੋ ਇਹ ਉਦੋਂ ਉਹਨਾਂ ਨੂੰ ਮਿਲੇ ਛੇਵੇਂ ਪਾਤਸ਼ਾਹ ਨੂੰ ਤੇ ਨਾਲ ਇਹ ਰਸਤਾ ਇੱਥੋਂ ਦਾ ਜਾਣੂ ਹੋਣ ਕਰਕੇ ਜਦੋਂ ਜਿਵੇਂ ਜਿਵੇਂ ਇਹ ਨਾਲ ਗਏ ਤੇ ਇਹਨਾਂ ਦੇ ਪੈਰਾਂ 'ਚ ਜੋੜਾ ਹੈ ਨਹੀਂ ਸੀ। ਤੇ ਛੇਵੇਂ ਪਾਤਸ਼ਾਹ ਨੇ ਜਦੋਂ ਇਹ ਕਿਹਾ ਕਿ ਤੁਸੀਂ ਬੜੀ ਸੇਵਾ ਕਰੀ ਹੈ, ਤੇ ਖੁਸ਼ ਹੋ ਕੇ ਜਦੋਂ ਆਪਣਾ ਜੋੜਾ ਸਾਹਿਬ ਇਹਨਾਂ ਨੂੰ ਦਿੱਤਾ, ਉਦੋਂ ਇਹਨਾਂ ਨੇ ਉਹ ਜੋੜਾ ਸਾਹਿਬ ਆਪਣੇ ਸੀਸ 'ਤੇ ਰੱਖ ਲਿਆ ਤੇ ਕਿਹਾ ਕਿ ਇਹਦੀ ਜਗ੍ਹਾ ਮੇਰੇ ਪੈਰਾਂ ਵਿੱਚ ਨਹੀਂ ਤੇ ਮੇਰੇ ਸੀਸ 'ਤੇ ਆ। ਸੋ ਛੇਵੇਂ ਪਾਤਸ਼ਾਹ ਨੇ ਖੁਸ਼ ਹੋ ਕੇ ਬੜੀਆਂ ਖੁਸ਼ੀਆਂ ਦਿੱਤੀਆਂ ਭਾਈ ਪ੍ਰੇਮਾ ਜੀ ਨੂੰ। ਸੋ ਉਹਨਾਂ ਦੇ ਹੀ ਅੰਸ਼ ਵੰਸ਼ ਦੇ ਆ ਸਾਰੇ ਘਰ ਜੋ ਤੁਸੀਂ ਦੇਖ ਰਹੇ ਹੋ, ਨਜ਼ਰ ਆ ਰਹੇ ਆ। ਤੇ ਉਹੀ ਜੋੜਾ ਸਾਹਿਬ ਦੇ ਆਪਾਂ ਦਰਸ਼ਨ ਕੀਤੇ ਆ। ਤੇ ਹੁਣ ਜੋ ਸਥਾਨ ਇੱਥੇ ਬਣਿਆ, ਵੱਡਾ ਸਥਾਨ ਛੇਵੇਂ ਪਾਤਸ਼ਾਹ ਦਾ, ਉਹ ਸਥਾਨ ਜੋੜਾ ਸਾਹਿਬ, ਉਹ ਉੱਥੇ ਸਮਾਗਮ ਚੱਲ ਰਿਹਾ। ਆਪਾਂ ਚੱਲਾਂਗੇ ਹੁਣ ਉੱਥੇ, ਉੱਥੇ ਜਾ ਕੇ ਦਰਸ਼ਨ ਕਰਾਂਗੇ ਜਿਵੇਂ ਜਿਵੇਂ ਸਮਾਗਮ ਚੱਲਦਾ। ਸੋ ਉਹਦੀ ਜਿਹੜੀ ਸੇਵਾ ਸੰਭਾਲ ਆ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰ ਰਹੀ ਹੈ। ਅੱਜ ਉੱਥੇ ਧਾਰਮਿਕ ਦੀਵਾਨ ਚੱਲ ਰਿਹਾ, ਸੋ ਆਪਾਂ ਉੱਥੇ ਦੇ ਵੀ ਦਰਸ਼ਨ ਕਰਾਉਂਦੇ ਹਾਂ ਤੁਹਾਨੂੰ। ਤੋ ਆਓ ਹੁਣ ਆਪਾਂ ਉੱਥੇ ਚੱਲੀਏ। ਆਓ ਤੁਹਾਨੂੰ ਨਾਲ ਦੀ ਨਾਲ ਨਾ ਇਹ ਲੋਕੇਸ਼ਨ ਦਿਖਾਈਏ, ਜੋ ਵੀ ਇਹ ਜੋੜਾ ਸਾਹਿਬ ਗੁਰਦੁਆਰੇ ਨੂੰ ਵੀ ਆਉਂਦੀ ਆ, ਇਹਨਾਂ ਦੇ ਘਰ ਨੂੰ, ਤੇ ਨਾਲ ਨਾਲ ਤੁਹਾਨੂੰ ਜੋ ਇਤਿਹਾਸਕ ਸਥਾਨ ਬਣਿਆ ਵਾ ਉਹਦੇ ਬਾਰੇ ਵੀ ਦਰਸ਼ਨ ਕਰਾਵਾਂਗੇ। ਇਹ ਵੇਖੋ ਤੁਸੀਂ, ਪਹਿਲਾਂ ਇਹ ਮੋੜ ਮੁੜ ਕੇ ਸੋ ਅੱਗੇ ਹੁਣ ਆਪਾਂ ਮੇਨ ਸੜਕ ਤੇ ਆ ਜਾਣਾ, ਜੋ ਕਿ ਉਹਦੇ ਬਾਰੇ ਲੁਧਿਆਣੇ ਤੋਂ ਆਉਂਦੀ, ਉਹਦੀ ਸਾਰੀ ਲੋਕੇਸ਼ਨ ਤੁਹਾਨੂੰ ਦੱਸਾਂਗੇ ਵੀਡੀਓ ਦੇ ਵਿੱਚ। ਤੇ ਪਹਿਲਾਂ ਤੁਹਾਨੂੰ ਇੱਥੇ ਦਿਖਾ ਦਿੰਦੇ ਆ ਕਿ ਜਦੋਂ ਤੁਸੀਂ ਲੁਧਿਆਣੇ ਵੱਲੋਂ ਆਉਣਾ, ਆਹ ਸੜਕ ਤੋਂ ਤੁਸੀਂ ਮੁੜਨਾ ਤੇ ਅੱਗੇ ਫਿਰ ਆਹ ਇੱਧਰਲੇ ਪਾਸੇ ਤੁਹਾਨੂੰ ਦਿਖਾਉਂਦੇ ਆ ਕਿ ਇਹ ਸੜਕ ਤੇ ਉਹ ਆ ਜਾਂਦਾ। ਤੇ ਨਾਲ ਦੀ ਨਾਲ ਇਹਨਾਂ ਨੇ ਸਾਈਨ ਬੋਰਡ ਵੀ ਲਾਇਆ ਹੋਇਆ ਵਾ। ਹਾਂ, ਸੋ ਆਓ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ, ਉੱਥੇ ਜਾ ਕੇ ਦਰਸ਼ਨ ਕਰਦੇ ਹਾਂ। ਸੋ ਆਓ ਆਪਾਂ ਹੁਣ ਤਕਰੀਬਨ ਤਕਰੀਬਨ ਛੇਵੇਂ ਪਾਤਸ਼ਾਹ ਦੇ ਜੋ ਗੁਰਦੁਆਰਾ ਸਾਹਿਬ ਆ, ਉੱਥੇ ਪਹੁੰਚ ਚੱਲੇ ਆ। ਤੇ ਦੇਖੋ ਸਮਾਗਮ ਚੱਲ ਰਿਹਾ ਬੜਾ ਵੱਡਾ ਉੱਥੇ, ਅੱਜ ਕੀਰਤਨ ਦਰਬਾਰ ਹੋ ਰਿਹਾ ਵਾ। ਤੇ ਆਪਾਂ ਉੱਥੇ ਦਰਸ਼ਨ ਕਰਦੇ ਹਾਂ, ਨਾਲ ਦੀ ਨਾਲ ਤੁਹਾਨੂੰ ਦਿਖਾਉਂਦੇ ਹਾਂ ਕਿ ਕਿੰਨੀ ਦੂਰੋਂ ਦੂਰੋਂ ਸੰਗਤ ਉੱਥੇ ਆ ਕੇ ਜੋ ਵੀ ਲਾਹਾ ਲੈ ਰਹੀ ਆ। ਸੋ ਮੈਂ ਤੁਹਾਨੂੰ ਨਾਲ ਦੀ ਨਾਲ ਇਹ ਲੋਕੇਸ਼ਨ ਵੀ ਦਿਖਾ ਰਿਹਾ ਕਿ ਲੋਕੇਸ਼ਨ ਆ, ਜਦੋਂ ਆਪਾਂ ਲੁਧਿਆਣੇ ਤੋਂ ਆਈਏ, ਲੁਧਿਆਣੇ ਤੋਂ ਬਰਨਾਲਾ ਰੋਡ ਜੋ ਵੀ ਆ, ਉਦੋਂ ਅੱਗੇ ਘੁਮਾਣਾ ਚੌਂਕ ਵੱਜਦਾ। ਘੁਮਾਣਾ ਚੌਂਕ ਮੈਂ ਕੋਸ਼ਿਸ਼ ਕਰੂੰਗਾ ਅੱਜ ਤੁਹਾਨੂੰ ਘੁਮਾਣਾ ਚੌਂਕ ਵੀ ਵਿਖਾ ਕੇ ਲਿਆਵਾਂ। ਉਹ ਅੰਦਰ ਉੱਥੋਂ ਆਪਾਂ ਜਦੋਂ ਆਪਾਂ ਅੰਦਰ ਨੂੰ ਐਂਟਰ ਹੋਵਾਂਗੇ, ਉਸ ਤੋਂ ਬਾਅਦ ਅੱਗੇ ਪਹਿਲਾਂ ਗੁਰਦੁਆਰਾ ਸਾਹਿਬ ਆਊ, ਅੱਗੇ ਪਿੰਡ ਆਊ, ਪਿੰਡ ਦੇ ਨਾਲ ਹੀ ਜੋ ਜੋੜਾ ਸਾਹਿਬ ਸਥਾਨ ਬਣਿਆ, ਜਿੱਥੇ ਜੋੜਾ ਸਾਹਿਬ ਮੌਜੂਦ ਆ, ਉਹ ਦਿਖਾਵਾਂਗੇ ਤੁਹਾਨੂੰ। ਸੋ ਆਪਾਂ ਤਕਰੀਬਨ ਪਹੁੰਚ ਚੱਲੇ ਆ ਉੱਥੇ ਛੇਵੇਂ ਪਾਤਸ਼ਾਹ ਦੇ ਗੁਰਦੁਆਰਾ ਸਾਹਿਬ। ਆਓ ਤੁਹਾਨੂੰ ਲੈ ਚੱਲਦੇ ਆ ਅੰਦਰ ਵੀ ਦਰਸ਼ਨ ਕਰਾਉਂਦੇ ਆ। ਆਓ ਅੱਜ ਆਪਾਂ ਛੇਵੇਂ ਪਾਤਸ਼ਾਹ ਦੇ ਗੁਰਦੁਆਰਾ ਜੋੜਾ ਸਾਹਿਬ ਵਿਖੇ ਜੋ ਸਮਾਗਮ ਚੱਲ ਰਿਹਾ, ਉਹਦੇ ਦਰਸ਼ਨ ਕਰਦੇ ਹਾਂ ਹੁਣ। ਤੇ ਤਕਰੀਬਨ ਸੰਗਤ ਲਈ ਵੇਖਿਆ ਜਾਵੇ, ਦੇਖੋ ਮੈਡੀਕਲ ਸਹੂਲਤ ਦੀ ਵੀ ਕਿਸੇ ਤਰ੍ਹਾਂ ਦੇ ਵੀ ਫ੍ਰੀ ਲੱਗਿਆ ਹੋਇਆ ਕੈਂਪ, ਨਾਲ ਪਾਣੀ ਦੀ ਛਬੀਲ। ਸੰਗਤ ਜੋੜਾ ਘਰ ਸੰਗਤ ਵੱਲੋਂ ਜੋੜੇ ਦੀ ਸੇਵਾ ਹੁੰਦੀ ਹੈ ਜੋ ਇੱਥੇ। ਔਰ ਪਹਿਲਾਂ ਪਾਣੀ ਪੀਏ, ਪਾਣੀ ਛਬੀਲ ਦਾ ਨਾਲ ਦੀ ਨਾਲ ਸੰਗਤ ਸੇਵਾ ਕਰ ਰਹੀ ਹੈ।
ਠੰਡਾ ਠੁੰਡਾ ਘੱਟ ਹੋਇਆ ਵੀਰ ਜੀ, ਦੱਸਿਓ ਜ਼ਰੂਰ।
ਬ੍ਰਹਮੀ ਦਾ ਜਲ ਛਕਾ ਰਹੇ ਅੱਜ ਸੰਗਤਾਂ ਨੂੰ, ਬੜਾ ਪ੍ਰੇਮ ਪਿਆਰ ਨਾਲ ਸਾਰੇ ਸੇਵਾ ਕਰ ਰਹੇ ਆ। ਆਓ ਪਹਿਲਾਂ ਜੋੜੇ ਜਮ੍ਹਾਂ ਕਰਾ ਲਈਏ, ਫਿਰ ਅੰਦਰ ਚੱਲਦੇ ਹਾਂ।
3 ਦਿਨ ਤੋਂ ਲਗਾਤਾਰ ਇੱਥੇ ਸਮਾਗਮ ਹੋ ਰਹੇ ਸੀਗੇ ਤੇ ਕੱਲ੍ਹ ਨਗਰ ਕੀਰਤਨ ਹੋਇਆ ਇੱਥੇ, ਕੱਲ੍ਹ ਵੀ ਬਹੁਤ ਸੰਗਤ ਸੀਗੀ।
ਗੁਰਦੁਆਰੇ ਦੇ ਸਜਾਵਟ ਬਹੁਤ।
ਹੁਣ ਵੀ ਤੁਸੀਂ ਵੇਖੋ, ਸਜਾਵਟ ਵੀ ਬਹੁਤ ਕੀਤੀ ਹੋਈ ਹੈ ਇਸ ਵਾਰ ਤੇ ਸੰਗਤ ਵੀ ਨੇੜੇ ਤੇੜੇ ਸਾਰੇ ਪਿੰਡਾਂ ਦੀ ਸੰਗਤ ਇੱਥੇ ਆਈ ਹੋਈ ਆ। ਸੋ ਅੰਦਰ ਚੱਲਦੇ ਹਾਂ ਆਪਾਂ, ਅੰਦਰ ਦਰਬਾਰ ਸਾਹਿਬ ਤੋਂ ਰਾਗੀ ਜਥਾ ਲੱਗਿਆ, ਉਹਨਾਂ ਨੂੰ ਵੀ ਸੁਣਦੇ ਹਾਂ ਆਪਾਂ ਤੇ ਬਾਕੀ ਦਰਸ਼ਨ ਫਿਰ ਬਾਅਦ ਚ ਨਾਲ ਨਾਲ ਕਰਾਉਂਦੇ ਹਾਂ ਕਿ ਹੋਰ ਇੱਥੇ ਕੀ ਸੇਵਾਵਾਂ ਹੋ ਰਹੀਆਂ, ਕੀ ਚੱਲ ਰਿਹਾ, ਦੇਖਦੇ ਹਾਂ ਆਪਾਂ।
ਸੰਗਤ ਬਹੁਤ ਦੂਰੋਂ ਦੂਰੋਂ ਆਈ ਹੈ ਸੇਵਾ ਕਰਨ।
ਤੇ ਤੁਸੀਂ ਇਸੇ ਤਰ੍ਹਾਂ ਨਾਲ ਬਣੇ ਰਹੋ। ਆਓ ਅੰਦਰ ਚੱਲਦੇ ਹਾਂ, ਪਹਿਲਾਂ ਮੱਥਾ ਟੇਕਣ ਦਰਬਾਰ ਸਾਹਿਬ।
ਸੋ ਆਓ ਹੁਣ ਆਪਾਂ ਵਾਪਸੀ ਵੱਲ ਚੱਲਦੇ ਹਾਂ, ਨਾਲ ਹੀ ਤੁਹਾਨੂੰ ਸਹੀ ਲੋਕੇਸ਼ਨ ਜੀਟੀ ਰੋਡ ਹਾਈਵੇ ਤੇ ਦਿਖਾਉਂਦੇ ਹਾਂ। ਜਦੋਂ ਆਪਾਂ ਲੁਧਿਆਣੇ ਤੋਂ ਬਰਨਾਲਾ ਵੱਲ ਨੂੰ ਜਾਈਏ, ਬਰਨਾਲਾ ਬਠਿੰਡਾ ਰੋਡ ਤੇ, ਜਦੋਂ ਆਪਾਂ ਮੁੱਲਾਂਪੁਰ ਤੋਂ 13 ਕਿਲੋਮੀਟਰ ਅੱਗੇ ਆ ਜਾਈਏ, ਉਦੋਂ ਇੱਕ ਪਾਸੇ ਘੁਮਾਣਾ ਨੂੰ ਸੜਕ ਜਾਂਦੀ ਹੈ ਤੇ ਇੱਕ ਪਾਸੇ ਅੱਗੇ ਨੂੰ ਇਹਨੂੰ ਘੁਮਾਣਾ ਚੌਂਕ ਕਹਿੰਦੇ ਜਾਂ ਘੁਮਾਣਾ ਦਾ ਪਿੰਡ ਵੀ ਕਹਿ ਦਿੰਦੇ ਆ। ਸੋ ਜਦੋਂ ਵੀ ਆਉਣਾ ਕਿਸੇ ਨੇ, ਇੱਥੋਂ ਦੀ ਹੀ ਆਹ ਜਿਹੜੇ ਗੇਟ ਆ ਸਾਹਮਣੇ, ਉੱਥੋਂ ਹੀ ਆਪਾਂ ਐਂਟਰ ਹੋਣਾ ਵਾ ਤੇ ਗੁਰਦੁਆਰਾ ਸਾਹਿਬ ਜਾਣ ਲਈ। ਸੋ ਵੀਡੀਓ ਵੇਖਣ ਲਈ ਸਾਰਿਆਂ ਦਾ ਧੰਨਵਾਦ। Thank you so much.